ਮੈਂ ਤਾਂ ਵੀ ਜਦੋਂ
ਅੱਗੇ ਲੈ ਆਓ ਬਸ ਥੋੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਹਾਂ, ਉਹ ਪੁਲਿਸ ਅਫਸਰ ਜਿਹੜੇ ਕਿ ਰੰਗੜ ਨੰਗਲ ਥਾਣੇ ਤੇ ਆਪਣੇ ਆਪ ਨੂੰ ਕਬਜ਼ਾ ਕਰਕੇ ਬੈਠੇ ਆ, ਅਚਲ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਥਾਣਾ ਵਾ ਅੰਦਰ, ਮੇਜਰ ਸਿੰਘ ਵਾ ਇੱਕ, ਇੱਕ ਅਵਤਾਰ ਸਿੰਘ ਆ। ਜੇ ਅਸੀਂ ਬਾਣਾ ਪਾਇਆ ਤੇ ਕਿਸੇ ਦੇ ਪਿਓ ਦਾ ਬਾਣਾ ਨਹੀਂ, ਸਾਡੇ ਕਲਗੀਧਰ ਪਾਤਸ਼ਾਹ ਦਾ ਬਾਣਾ ਹੈ। ਜੇ ਤੁਸੀਂ ਪੁਲਿਸ ਦੀ ਵਰਦੀ ਪਾਈ ਹੈ ਤੇ ਮਹਿਕਮੇ ਨੇ ਵਰਦੀ ਦਿੱਤੀ ਹੈ, ਤੁਹਾਡੇ ਹੋਣਗੇ ਕਾਨੂੰਨ, ਤੁਹਾਡੀ ਹੋਣਗੇ ਬੰਦਸ਼ਾਂ, ਸਾਡੀ ਕੋਈ ਬੰਦਸ਼ ਨਹੀਂ ਆ। ਜੇ ਅੱਜ ਆ ਵਿਚਾਰੇ ਇਨਸਾਫ ਲੈਣ ਤੁਹਾਡੇ ਕੋਲ ਪਹੁੰਚੇ ਆ, ਆ ਰਾਮ ਸਿੰਘ ਆ ਗੁਰੂ ਦਾ ਵਜ਼ੀਰ ਹੈ, ਉੱਥੇ ਜਿਹੜਾ ਕੀ ਨਾ ਉਹਦਾ ਕੰਮ ਕਰਦਾ ਰਜਿੰਦਰ ਸਿੰਘ ਹੈ, ਇਹਦਾ ਚਾਚਾ, ਇਹਨਾਂ ਦਾ ਪਲਾਟ ਆ ਪਿੰਡ ਦੀ ਮੌਜੂਦਾ ਨਾਨਕ ਨੰਗਲ ਦੀ ਪੰਚਾਇਤ ਨੇ ਵੰਡ ਕੇ ਦਿੱਤਾ, ਚੌਵਾਂ ਭਰਾਵਾਂ ਨੂੰ ਵੱਖੋ ਵੱਖ ਪਲਾਟ ਦਿੱਤੇ ਆ। ਉਹ ਆਣ ਕੇ ਇਹਨਾਂ ਨੂੰ ਤੰਗ ਕਰਦਾ। ਇਹ ਜੇ ਸਾਡੀ ਭੈਣ ਨੂੰ ਵਿਆਹ ਕੇ ਲਿਆਂਦਾ, ਇਹਦੇ ਇਹਦੀ ਮਾਤਾ ਵਾ, ਜੇ ਯੂਪੀ ਤੋਂ, ਯੂਪੀ ਤੋਂ ਨਾ ਤੁਸੀਂ ਐਮਪੀ ਤੋਂ, ਇਹਨਾਂ ਗੁਰੂ ਮਹਾਰਾਜ ਦਾ ਅੰਮ੍ਰਿਤ ਛਕਿਆ, ਜੇ ਐਮਪੀ ਤੋਂ ਨੇ ਤੇ ਕੀ ਇਹਨਾਂ ਦਾ ਕਸੂਰ ਹੋ ਗਿਆ ਕੋਈ? ਇਹ ਗੁਰਸਿੱਖਾਂ ਦੇ ਘਰ 'ਚ ਵਸਣ ਡਏ ਨੇ, ਇਹ ਰਾਮ ਸਿੰਘ ਦਾ ਕਸੂਰ ਹੋ ਗਿਆ ਇਹਨੇ ਬਾਣਾ ਪਾ ਲਿਆ? ਤੇ ਬਾਕੀ ਤਾਂ ਜਿਹੜੀ ਜਗ੍ਹਾ ਤੇ ਹੋਣੀ, ਜਿਹੜੇ ਥਾਂ ਦਾ ਗੱਲ, ਉਹ ਤੇ ਸੰਗਤਾਂ ਨੂੰ ਦੱਸ ਦਿੰਦੇ ਆ ਕਿ ਗ੍ਰੰਥੀ ਸਿੰਘ ਦੇ ਘਰ ਦੇ ਵਿੱਚ ਗਾੜੀ ਇੱਕ ਕੱਚਾ ਕੋਠਾ, ਉਹਦੇ ਉੱਤੇ ਧੱਕੇ ਦੇ ਨਾਲ ਇਹਨਾਂ ਚਾਚੇ ਵੱਲੋਂ ਕਬਜ਼ਾ ਕੀਤਾ ਜਾ ਰਿਹਾ, ਜਦ ਕਿ ਉਹਨੂੰ ਦੂਜੇ ਥਾਂ ਜਗ੍ਹਾ ਦਵਾ ਦਿੱਤੀ ਗਈ ਆ। ਅੱਜ ਤੇਈ ਤਰੀਕ ਦਾ ਅਸੀਂ ਫੈਸਲਾ ਰੱਖਿਆ ਸੀ, ਉੱਥੇ ਪਹੁੰਚੇ ਸੀ। ਮੇਜਰ ਸਿੰਘ ਆਇਆ, ਸਾਨੂੰ ਥਾਣੇ ਬੁਲਾ ਲਿਆ ਵੀ ਉੱਥੇ ਫੈਸਲਾ ਕਰਾਂਗੇ, ਇੱਥੇ ਝਗੜਾ ਨਾ ਹੋ ਜੇ। ਮੇਜਰ ਸਿਆਂ, ਤੇਰੇ ਖਿਲਾਫ ਦਰਖਾਸਤ ਦੇ ਕੇ ਐਸ ਐਸ ਪੀ ਸਾਹਿਬ ਕੋ ਅੱਜ ਅਸੀਂ ਪੇਸ਼ ਹੋ ਗਏ ਆ, ਡਿਪਟੀ ਸਾਹਿਬ ਕੋ ਦਰਖਾਸਤ ਚੱਲ ਗਈ ਆ। ਮੈਂ ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰੂੰ, ਅੱਜ ਤੇਈ ਤਰੀਕ ਹੈ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਸਨ ਤਰੀਕ ਸਨ ਆ, ਸਾਨੂੰ ਐਸ ਐਸ ਪੀ ਦਫ਼ਤਰ ਦੇ ਗਾੜੀ ਧਰਨਾ ਲਾਉਣ ਤੇ ਮਜਬੂਰ ਨਾ ਕਰੇ। ਐਸ ਐਸ ਪੀ ਸਾਹਿਬ ਚੰਗੇ ਬੰਦੇ ਨੇ, ਚੰਗੇ ਇਨਸਾਨ ਆ। ਮੇਜਰ ਸਿੰਘ ਤੇ ਅਵਤਾਰ ਸਿੰਘ ਮੌਜੂਦਾ ਉਹ ਥਾਣੇ ਦਾ ਐਸ ਐਚ ਓ ਅਚਲ ਸਾਹਿਬ ਥਾਣਾ ਜਿਹੜਾ ਬਣਿਆ ਲਾਗੇ ਖੜਾ ਰਿਹਾ, ਐਸ ਐਚ ਓ ਨੇ ਦੋ ਲਫ਼ਜ਼ ਨਹੀਂ ਬੋਲੇ। ਸਾਡੇ ਬਾਣੇ ਨੂੰ ਉੱਡ ਉੱਡ ਕੇ ਉੱਤੋਂ ਦੀ ਉਹ ਪੈਂਦੇ ਸੀ ਅੰਦਰ। ਜ਼ਹਿਰ ਸਾਡੇ ਨਾਲ ਕਾਹਦੀ ਕੱਢੀ ਗਈ ਆ? ਇਹ ਪਰਿਵਾਰ ਦੀ ਮਦਦ ਤੇ ਚਲੇ ਗਏ, ਤੁਹਾਨੂੰ ਕਾਹਦੀ ਪੀੜ ਹੋਈ ਆ? ਤੁਹਾਨੂੰ ਪੈਸਾ ਨਹੀਂ ਲੈਣ ਦਿੱਤਾ ਪਰਿਵਾਰ ਕੋ? ਤੁਹਾਡੇ ਡੀਆਈਜੀ ਸਾਹਿਬ ਦੇ ਮੁਕਾਬਲੇ S P, S S P, D C P, D S P madam, ਕਰੋੜਾਂ ਰੁਪਈਆ ਨਿਕਲ ਲਿਆ, ਸੀਬੀਆਈ ਕੱਢਣ ਡਈ ਆ ਰੜਕਾਂ ਬਾਲੇ, ਕਰਤੂਤਾਂ ਤੁਹਾਡੀਆਂ ਯਾਰ ਹੋਣ ਡੀਆਂ। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਜਿਹੜੇ ਮਾੜੇ ਚੀਕਾਂ ਕਢਾ ਕੇ ਰੱਖ ਦਾਂਗੇ ਸਾਡੇ ਬਾਣੇ ਨੂੰ ਬੋਲਿਆ ਤੇ। ਜਥੇਬੰਦੀਆਂ ਸਾਰੀਆਂ ਸੇਮ ਨੇ। ਸਾਡਾ ਤੂੰ ਪੁੱਛਦਾ ਐਡਰੈਸ ਕੀ ਆ, ਕਿਹੜੀ ਜਥੇਬੰਦੀ ਆ, ਠੀਕਰੀਵਾਲ ਤੋਂ ਪਰਿਵਾਰ ਸੱਦ ਕੇ ਲੈ ਕੇ ਆਇਆ ਜੀ, ਅਸੀਂ ਥਾਣੇ 'ਚ ਬੈਠੇ ਆ, ਸਾਡੀ ਲੋੜ ਨਹੀਂ, ਤੁਹਾਡੀ ਲੋੜ ਹੀ ਨਹੀਂ। ਤੁਸੀਂ ਇਨਸਾਫ ਦਿੰਦੇ ਤੇ ਸਾਡੇ ਕੋਲ ਜਥੇਬੰਦੀਆਂ ਕਾਹਨੂੰ ਪਰਿਵਾਰ ਪਹੁੰਚਦਾ? ਜਿਹੜੀਆਂ ਤੁਸੀਂ ਸਾਨੂੰ ਬੋਲ ਕਬੋਲ ਬਾਣੇ ਤੇ ਬੋਲੇ ਆ, ਇਹਨਾਂ ਨੂੰ ਮਰੂਪਿਆ ਗਿਆ, ਬਾਣੇ ਨੂੰ ਟਾਰਗੇਟ ਕੀਤਾ ਮੇਜਰ ਸਿਆਂ ਤੂੰ। ਤੈਨੂੰ ਮੈਂ ਇੱਕੋ ਗੱਲ ਕਹਿ ਦਿੰਦਾ ਵਾਂ, ਕੋਰਟ ਤੱਕ ਖਿੱਚ ਕੇ ਖੜਾਂਗੇ, ਜੇ ਪੁਲਿਸ ਇਨਸਾਫ ਨਾ ਦਊਗੀ ਤਾਂ ਸਾਰਾ ਰੋਡ ਜਾਮ ਕਰ ਦਿਆਂਗੇ। ਸਭ ਜਥੇਬੰਦੀਆਂ, ਬਾਬਾ ਮੇਜਰ ਸਿੰਘ ਦੀ ਸੋਢੀ, ਬਾਬਾ ਬਾਬਾ ਬਕਾਲੇ ਸਾਹਿਬ ਵਾਲੇ ਬਾਬਾ ਜੀ ਤੇ ਬਾਬਾ ਆਪਣੇ ਤਰਨਾ ਦਲ ਵਾਲੇ ਬਾਬਾ ਠਾਕੁਰ ਸਿੰਘ ਜੀ ਹਜੂਰ ਸਾਹਿਬ ਵਾਲੇ, ਅਚਲ ਸਾਹਿਬ ਤੋਂ ਸੌਰੀ, ਤੇ ਬਾਬਾ ਹੁਸ਼ਿਆਰਪੁਰ ਤੋਂ ਬਾਬਾ ਗੁਰਦੇਵ ਸਿੰਘ ਜੀ, ਹੋਰ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਅਟੈਚ ਆ, ਮੈਂ ਸਾਰੇ ਉਹਨਾਂ ਤੇ ਸੰਸਥਾ ਵੱਲੋਂ ਇਹ ਮੈਂ ਕਹਿ ਦੇਣਾ ਚਾਹੁੰਦਾ ਕਿ ਸਾਨੂੰ ਇਹ ਰੋਡ ਜਿਹੜਾ ਤੇ ਥਾਣਾ ਧਰਨਾ ਲਾ ਕੇ ਮਜਬੂਰ ਕਰਕੇ ਨਾ ਮੁੜ ਕੇ ਅਫਸਰ ਆ ਕੇ ਕਹਿਣਗੇ ਸਾਨੂੰ ਆਣ ਕੇ ਇਹਨਾਂ ਨੂੰ ਕਰਦੇ ਆ, ਲਾਈਨ ਹਾਜ਼ਰ ਕਰਦੇ ਆ, ਮਾਫੀ ਦੇ ਦਿਓ। ਸਾਡੇ ਚੋਲੇ ਤੇ ਸਾਡੇ ਬਾਣੇ ਤੇ ਥਾਣੇ ਦੇ ਵਿੱਚ ਟਾਰਗੇਟ ਕੀਤਾ ਗਿਆ। ਨਹੀਂ ਤੇ ਤੇਈ ਤਰੀਕ ਦੀ ਅਚਲ ਸਾਹਿਬ ਥਾਣੇ ਦੇ ਅੰਦਰਲੀ ਰਿਕਾਰਡਿੰਗ ਕਢਾਵੇ ਮੁਲਾਜ਼ਮ, ਮਹਿਕਮਾ ਰਿਕਾਰਡਿੰਗ ਕਢਾਵੇ ਕਿ ਕਿਸ ਤਰ੍ਹਾਂ ਥਾਣੇ ਦੇ ਵਿੱਚ ਜਾ ਕੇ ਸਾਨੂੰ ਸਾਰੇ ਥਾਣੇ ਵਾਲੇ ਪੈ ਗਏ, ਬੋਲਤੀ ਬੰਦ ਕਰਤੀ। ਅਸੀਂ ਬੋਲਤੀ ਬੰਦ ਕਰਕੇ ਅਚਲ ਸਾਹਿਬ ਥਾਣੇ ਦੀ ਵੀਡੀਓ ਬਣਾ ਕੇ ਨਿਕਲੇ ਆ। ਉੱਥੇ ਮਗਰੋਂ ਆਵਾਜ਼ਾਂ ਆਉਂਦੀਆਂ ਜੀ, ਬਾਬਾ ਜੀ ਕ੍ਰਾਈਮ ਆ, ਵੀਡੀਓ ਨਾ ਇੱਥੇ ਬਣਾਇਓ। ਕਿਉਂ? ਤੁਹਾਡੀਆਂ ਕਰਤੂਤਾਂ ਜ਼ਾਹਰ ਹੁੰਦੀਆਂ। ਤੁਹਾਡੇ ਕ੍ਰਾਈਮ ਅਸੀਂ ਜ਼ਾਹਰ ਕਰਾਂਗੇ, ਪੈਸਾ ਤੁਹਾਨੂੰ ਕੋਈ ਦੇਣਾ ਨਹੀਂ। ਲੋਕਾਂ ਗਰੀਬਾਂ ਕੋਲੋਂ ਤੁਹਾਨੂੰ ਪੈਸਾ ਨਹੀਂ ਲੈਣ ਦੇਣਾ। ਹੱਕ ਸੱਚ ਦੀ ਗੱਲ ਅਸੀਂ ਕਰਾਵਾਂਗੇ, ਜਿੰਨੇ ਮਰਜ਼ੀ ਤੁਹਾਨੂੰ ਚੁੱਭੀਏ। ਤੁਹਾਡੇ ਵਰਗਿਆਂ ਨੂੰ ਚੁੰਡੀਆਂ ਨਾ ਨਾ ਵੱਢੀਏ ਤੇ ਬੰਦੇ ਤੇ ਤੁਸੀਂ ਵੀ ਨਹੀਂ ਵੱਢਦੇ। ਬੜਾ ਤੂੰ ਮੈਨੂੰ ਕਹਿੰਦਾ ਮੈਂ ਸੇਖ ਵੀ ਰਹਿ ਗਿਆ, ਤੇਰਾ ਹਲਕਾ ਕਿੱਥੇ, ਡੇਰਾ ਕਿੱਥੇ? ਦੋ ਵਾਰੀ ਸਾਡੇ ਘਰ ਮੇਜਰ ਸਿੰਘ ਆਇਆ ਸੀ, ਫੈਸਲਾ ਕਰਨ ਤੋਂ ਸੱਦਿਆ ਸੀ, ਤੇਰੇ ਕੋਲ ਫੈਸਲਾ ਨਹੀਂ ਹੋਇਆ, ਜੇਬ ਭਾਰੀ ਕਰਕੇ ਚੱਲ ਗਿਆ। ਤੂੰ ਕੀ ਕੀ ਕੇਸ ਲੜਨੇ ਆ ਯਾਰ? ਤੂੰ ਪੱਖਪਾਤ ਤੂੰ ਥਾਣੇ 'ਚ ਰੱਖਦੇ ਹੋ, ਥਾਣਿਆਂ ਦਾ ਬੇੜਾ ਗਰਕ ਕਰਕੇ ਰੱਖਤਾ ਤੁਹਾਡੇ ਵਰਗੇ ਚੌਧਰਖਾਨਾ ਨੇ। ਕੋਈ ਵਿਚਾਰੀ ਜਨਾਨੀ ਥਾਣੇ ਜਾ ਕੇ ਇਨਸਾਫ ਲੈਣ ਨਹੀਂ ਜਾਂਦੀ, ਡਰਦੀ ਆ। ਆਹ ਪਰਿਵਾਰ ਨਾਲ ਇੰਨਾ ਧੱਕਾ ਕਰ ਦਿੱਤਾ ਤੁਸੀਂ ਹੈਂ। ਆਪਣੇ ਕਿਹੜਾ ਪਿੰਡ ਜੀ ਤੁਹਾਡਾ? ਨਾਨਕ ਨੰਗਲ। ਹੁਣ ਭੈਣ ਜੀ ਤੁਸੀਂ ਦੱਸੋ, ਅੱਗੇ ਲਿਆਇਓ, ਕੀ ਤੁਹਾਡੇ ਨਾਲ ਉਹਨਾਂ ਧੱਕੇਸ਼ਾਹੀ ਕੀਤੀ, ਕਿੱਦਾਂ ਤੁਹਾਡੇ ਬਾਰੇ ਬੋਲਿਆ ਗਿਆ?
ਇਹਨਾਂ ਨੇ ਜਮਾਨੀ ਆਲੇ ਤੇ ਲੜਾਈ ਕੀਤੀ, ਸਾਡੇ ਹੱਥੀ ਪਏ ਆ।
ਹਾਂ
ਤੇ ਬਾਰਾਂ ਵਜੇ ਰਾਤ ਤੱਕ ਸਾਡੇ ਵਿਹੜੇ 'ਚ ਘੁੰਮਦੇ ਰਹੇ ਚਾਰੇ ਜੀ, ਤਿੰਨੇ ਮੁੰਡੇ ਤੇ ਪਿਓ ਰਜਿੰਦਰ ਸਿੰਘ, ਗਗਨਦੀਪ ਸਿੰਘ ਤੇ ਵਿਕਾਸਦੀਪ ਸਿੰਘ, ਅਮਨਦੀਪ ਸਿੰਘ।
ਹਾਂ
ਇਹ ਚਾਰੇ ਪੰਜ ਹੀ ਸਾਨੂੰ ਮਾਰਨ ਨੂੰ ਫਿਰਦੇ ਸੀ। ਇਹ ਨੌ ਸੱਸ ਇਕੱਲੀ ਘਰ ਸੀ, ਕੋਈ ਜੀ ਘਰ ਨਹੀਂ।
ਇਹਨੇ ਕਰੰਟ ਲਾ ਕੇ ਮਾਰ।
ਇਹ ਇਨਸਾਫ ਸੰਗਤਾਂ ਸਾਨੂੰ ਦੇਣਾ ਭੈਣ ਜੀ, ਫਿਕਰ ਨਾ ਕਰੋ। ਤੁਸੀਂ ਦੱਸੋ ਬਾਬਾ ਜੀ, ਤੁਹਾਡੇ ਬਾਣੇ ਬਾਰੇ ਥਾਣੇ 'ਚ ਬਹਿ ਕੇ ਕੀ ਗੱਲ ਹੋਈ?
ਮੇਰੇ ਮੇਰੇ ਥਾਣੇ ਦੇ ਸਾਹਮਣੇ ਥਾਣੇ ਦੇ ਸਾਹਮਣੇ
ਆਪਣਾ ਨੰਬਰ ਵਿੱਚ ਬੋਲੋ, ਸੰਗਤਾਂ ਤੁਹਾਡੇ ਨਾਲ ਸੰਪਰਕ ਕਰਨ।
ਸਾਡੀ ਨੂੰਹ ਨੂੰ ਮਾੜਾ ਚੰਗਾ ਬੋਲਿਆ ਮੁੰਡਾ ਸਾ ਵੱਡਾ
ਥਾਣੇ ਦੇ ਸਾਹਮਣੇ ਥਾਣੇਦਾਰ ਦੇ ਸਾਹਮਣੇ ਕਿਹਾ ਗਿਆ ਬਹਿਰੂਪੀ ਹੈ।
ਹੂੰ
ਹੈਂ, ਇਹ ਗੱਲ ਕਰਨ ਵਾਲੀ ਨਹੀਂ ਹੈਗੀ।
ਵੀ ਪਖੰਡ ਕਰਦੇ ਨੇ।
ਠੀਕ ਹੈ ਜੀ। ਦੇਖੋ, ਮੈਂ ਜਥੇਬੰਦੀਆਂ ਦੇ ਨਾਲ ਰਿਹਾ ਹੋਇਆ, ਉਹ ਮੇਰੇ ਰਿਕਾਰਡ ਚੈੱਕ ਕਰ ਲੈਣ ਵੀ ਮੈਂ ਕਿੱਥੇ ਗਲਤ ਵਾਂ, ਕਿੱਥੇ ਮੈਂ ਝੂਠ ਹੈ, ਕਿੱਥੇ ਮੇਰੇ ਪਾਠੀ ਸਿੰਘ ਨੇ, ਉਹਨਾਂ ਕੋਲੋਂ ਰਿਕਾਰਡ ਚੈੱਕ ਕੀਤਾ ਜਾਵੇ। ਠੀਕ ਹੈ ਜੀ। ਅੱਜ ਤੱਕ ਮੇਰਾ ਕੋਈ ਲਾਂਭਾ ਆਇਆ ਹੋਵੇ ਤਾਂ ਮੈਨੂੰ ਕਿਹਾ ਜਾਵੇ ਮੈਂ ਇਹ ਬਹਿਰੂਪੀ ਹਾਂ। ਅਤੇ ਇਹ ਕੌਣ ਹੁੰਦਾ ਬਹਿਰੂਪੀਆ? ਆਪਣੇ ਪੈਰ ਥੱਲੇ ਸੋਟਾ ਨਹੀਂ ਮਾਰਦਾ ਹੈਗਾ, ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦਾ, ਇਹ ਦੂਜੇ ਨੂੰ ਕਿਉਂ ਬਦਨਾਮ ਕਰਦਾ ਹੈ? ਇਸ ਲਈ ਬੇਨਤੀ ਹੈ ਜੀ।
ਮੇਜਰ ਸਿਆਂ, ਮੇਜਰ ਸਿਆਂ, ਥਾਣੇ ਦਾ ਤੂੰ ਹੋਏਗਾ ਇੰਚਾਰਜ ਜਾਂ ਥਾਣੇ 'ਚ ਲੱਗਾ ਹੋਏਗਾ ਏਐਸਆਈ। ਅਸੀਂ ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਨੇ, ਅਫਸਰਸ਼ਾਹੀ ਜਿਹੜੇ ਸਾਡੀਆਂ ਦਲਬੰਦੀਆਂ ਨੇ।
ਇਹ ਛੇ ਵਜੇ ਗੁਰੂ ਘਰ ਜਾਂਦੇ, ਸਾਨੂੰ ਗੁਰੂ ਘਰ ਤੋਂ ਰੋਕਦਾ, ਗੰਦਾ ਪਾਣੀ ਪਾਉਂਦਾ ਸਾਡੇ ਉੱਤੇ।
ਹਾਂਜੀ, ਹੈਂ,
ਛੇ ਵਜੇ ਗੁਰੂ ਦੇ ਘਰ ਜਾਂਦੇ ਗੁਰਦੁਆਰੇ, ਸਾਡੇ ਉੱਤੇ ਗੰਦਾ ਪਾਣੀ ਸੁੱਟਦਾ ਆ, ਜੂਠਾ ਪਾਣੀ ਕਰਕੇ ਸਾਨੂੰ ਰਾਹ ਚੋਂ ਨਹੀਂ ਲੰਘਣ ਦਿੰਦਾ ਇਹ।
ਹਾਂ। ਵੇਖੋ ਇਹ ਭੈਣ ਯੂਪੀ ਤੋਂ ਆਈ ਹੈ, ਪੰਜਾਬੀ ਹੋ, ਤੁਹਾਡਾ ਫਰਜ਼ ਬਣਦਾ। ਸਾਡਾ ਅੰਮ੍ਰਿਤ ਛਕਿਆ ਗੁਰੂ ਦਾ ਪਰਿਵਾਰ ਨੇ, ਤੰਗ ਪਰੇਸ਼ਾਨ ਕੀਤਾ ਜਾਂਦਾ, ਪੁਲਿਸ ਦੇ ਰਹੀ ਹੈ ਥਾਣਾ ਅਚਲ ਸਾਹਿਬ ਵਾਲੀ ਉਹਨਾਂ ਦਾ ਸਾਥ। ਅੱਜ ਪਹੁੰਚੇ ਐਸਐਸਪੀ ਕੋ, ਜੋ ਸਾਡਾ ਪਹਿਲਾ ਫਰਜ਼ ਆ। ਇਨਸਾਫ ਇੱਥੋਂ ਨਹੀਂ ਮਿਲੂਗਾ ਫਿਰ ਆਪੇ ਇੱਥੇ ਡਿਪਟੀ ਆ ਜੂ, ਐਸਐਸਪੀ ਸਾਹਿਬ ਆ ਜਾਣਗੇ ਤੇ ਜਾਂ ਫਿਰ ਆ ਜਾਣਗੇ ਡੀਸੀ ਸਾਹਿਬ। ਇਹ ਧਰਨਾ ਤਾਂ ਰੁਕੂਗਾ, ਅੱਜ ਦੱਸ ਦਿੱਤਾ। ਸਾਡੀ ਦਰਖਾਸਤ ਜਾਣ ਤੋਂ ਬਾਅਦ ਜੇ ਉਹ ਪਰਿਵਾਰ ਤੇ ਕਾਰਵਾਈ ਨਾ, ਹਾਂ ਤੁਹਾਡੇ ਤੋਂ ਕੋਈ ਗੱਲਬਾਤ ਅੱਜ ਤੋਂ ਹੁੰਦੀ ਆ, ਕੋਈ ਤੁਹਾਡੇ ਤੇ ਵਾਧਾ ਕਰਦੇ ਆ, ਉਹ ਪਰਿਵਾਰਾਂ ਨੂੰ ਫਿਰ ਜਥੇਬੰਦੀਆਂ ਜਾ ਕੇ ਦੱਸਣਗੀਆਂ ਵੀ ਕੀ ਤੁਹਾਡਾ ਹਾਲਾਤ ਕਰਦੇ ਆ।
ਅਸੀਂ ਅੱਜ ਤੱਕ ਪੱਖਪਾਤ 'ਚ ਨਹੀਂ ਪਏ, ਪਰ ਤੁਸੀਂ ਸਾਡੇ ਤੇ ਵਾਧਾ ਕੀਤਾ ਜਿਹੜਾ ਤੁਸੀਂ ਜਾ ਕੇ ਬੰਦਿਆਂ ਨੂੰ ਕਿਹਾ ਵੀ ਵੇਖ ਲਾਂਗੇ ਨਿਹੰਗ ਕੌਣ ਹੁੰਦੇ ਆ, ਦੇਖ ਲਾਂਗੇ ਨਿਹੰਗਾਂ ਨੂੰ ਨੱਪ ਲਾਂਗੇ, ਆਹ ਕਰ ਲਾਂਗੇ। ਤੁਹਾਡੇ ਵੱਸ ਦੀ ਗੱਲ ਨਹੀਂ। ਜਥੇਬੰਦੀਆਂ ਤੇ ਅਜੇ ਆਈਆਂ ਕੁਛ ਨਹੀਂ। ਜਦੋਂ ਜਥੇਬੰਦੀਆਂ ਦਾਸਾ ਸੋਧ ਕੇ ਆ ਗਈਆਂ ਨਾ, ਤੁਹਾਡਾ ਨਾਂ ਨਿਸ਼ਾਨ ਮਿਟਾ ਦਿਆਂਗੇ। ਐਸ ਐਸ ਪੀ ਦੇ ਦਫ਼ਤਰਦਾਰੀ ਖਲੋ ਕੇ ਕਹਿੰਦੇ ਆ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਸਾਡਾ ਜਥੇਬੰਦੀ ਦਾ ਨੰਬਰ ਜੇ। ਸਮਾਜ ਸੇਵਾ ਸੰਸਥਾ ਠੀਕਰੀਵਾਲ ਜਥਾ ਤਰਨੇ ਦਲ, ਬਾਬਾ ਮੇਜਰ ਸਿੰਘ ਜੀ, ਬਾਬਾ ਰਤਨ ਸਿੰਘ ਜੀ ਹਰਪੁਰ ਤੋਂ, ਬਾਬਾ ਬਿਕਰਮ ਸਿੰਘ ਜੀ ਔਲਖਾ ਤੋਂ। ਬੇਨਤੀ ਕਰੂੰਗਾ ਕਿ ਆਪਾਂ ਇਹ ਪਰਿਵਾਰ ਵਾਸਤੇ ਖੜਨਾ ਜੇ ਵੀਰੋ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ, ਵੀਡੀਓ ਸ਼ੇਅਰ ਕਰ ਦਿਓ। ਇਹ ਕੱਲ੍ਹ ਨੂੰ ਲੋੜ ਪਈ ਫਿਰ ਸਾਰਿਆਂ ਨੂੰ ਸੁਨੇਹਾ ਲਾ ਕੇ ਬਟਾਲਾ ਜਾਮ ਕਰਾਂਗੇ ਤੇ ਹੋਰ ਜਥੇਬੰਦੀਆਂ ਤੇ ਸਾਰਿਆਂ ਦਾ ਆਪਾਂ ਸਾਥ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।